ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਤੁਹਾਡੇ? ਠੀਕ ਠਾਕ ਹੋਵੋਗੇ? ਤੇ ਆਪਾਂ ਅੱਜ ਗੰਦ ਕੱਢਣ ਡਏ ਝੋਨੇ ਚੋਂ। ਤੇ ਤੁਹਾਨੂੰ ਪਤਾ ਕਿ ਆਪਾਂ ਅੱਜ ਬੀਬੀਆਂ ਭੈਣਾਂ ਆਪਣੇ ਪਿੰਡੋਂ ਆਈਆਂ ਸੀ ਗੰਦ ਕੱਢਣ। ਕੱਲ੍ਹ ਵੀ ਤੁਹਾਨੂੰ ਪਤਾ ਸੀ ਕੱਢਣ ਦਾ, ਅੱਜ ਦੂਸਰਾ ਦਿਨ ਆਪਣਾ ਝੋਨੇ ਦਾ। ਤੇ ਪਹਿਲੋਂ ਆਪਣੇ ਵਿਚਕਾਰਲਾ ਖੱਤਾ ਕਢਾਈ, ਹੁਣ ਆਪਣਾ ਐਂਡ ਵਾਲਾ ਕੱਢਣ ਡਏ ਆ। ਤੇ ਕੁਝ ਕੱਢਿਆ ਗਿਆ ਤੇ ਕੁਝ ਆਪਣਾ ਵੱਡਾ ਝੋਨਾ ਰਹਿ ਗਿਆ ਕੱਢਣ ਵਾਲਾ, ਇਹ ਚੋਂ ਗੰਦ ਕੱਢਣ ਡਏ ਆ। ਤੁਹਾਨੂੰ ਪਤਾ ਘੋੜਾ ਘਾਹ ਜਿਹਾ ਬੜਾ ਇਹ ਫੈਲਦਾ ਬਹੁਤ ਜ਼ਿਆਦਾ ਵਾ, ਤੁਹਾਨੂੰ ਅੱਗੇ ਵੀ ਗੱਲ ਕੀਤੀ ਤੁਹਾਡੇ ਨਾਲ। ਤੇ ਆਹ ਵੇਖੋ ਵੀ ਵੇਖੋ ਤੁਸੀਂ ਕਿੱਡੀ ਹਰਿਆਲੀ ਹੋਈ ਪਈ ਆ। ਤੇ ਹੁਣ ਤੇ ਚਲੋ ਤੁਹਾਨੂੰ ਪਤਾ ਹਰਿਆਲੀ, ਝੋਨੇ ਹੁਣ ਪੂਰੀ ਹਰਿਆਲੀ ਤੇ ਆ। ਤੇ ਬਾਕੀ ਤੁਸੀਂ ਵੇਖ ਸਕਦੇ ਅੱਗੇ ਵੀਡੀਓ। ਤੇ ਆਹ ਤੁਸੀਂ ਵੇਖੋਗੇ ਇਹ ਆਪਣੀ 1792 ਆ। ਤੇ ਨਾਲ ਨਾਲ ਗੰਦ ਆਪਾਂ ਕੱਢਣ ਡਏ ਆ। ਤੇ ਗੰਦ ਕੱਢ ਕੇ ਕੁਝ ਢੇਰੀਆਂ ਆਪਾਂ ਸੁੱਟ ਤੀਆਂ ਸੀ ਬਾਹਰ। ਤੇ ਹੁਣ ਆਪਣੀਆਂ ਭੈਣਾਂ ਲੱਗੀਆਂ ਸੀ ਨਾਲ, ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਢੇਰੀਆਂ ਤੁਸੀਂ ਲਾਈ ਜਾਓ ਤੇ ਮੈਂ ਮਗਰ ਚੁੱਕੀ ਜਾਊਂਗਾ। ਮੈਂ ਕਿਹਾ ਢੇਰੀਆਂ ਤੇ ਬਾਅਦ ਚੁੱਕੀਆਂ ਜਾਣੀਆਂ ਕੁਝ ਆਪ, ਕਿਉਂਕਿ ਜਿਹੜਾ ਨੜੂ ਨੜੂ ਆ ਨਾ ਥੱਲੇ, ਫਿਰ ਥੋੜ੍ਹਾ ਜਿਹਾ ਬਹਿ ਕੇ ਫੜਨਾ ਪੈਂਦਾ, ਤੁਹਾਨੂੰ ਵੀ ਪਤਾ ਹੀ ਆ। ਤੇ ਮੈਂ ਕਿਹਾ ਚੱਲ ਆਪ ਫੜਦੇ ਕੋ ਤੇ ਢੇਰੀਆਂ ਚਲੋ ਬਾਅਦ 'ਚ ਚੁੱਕੀਆਂ ਜਾਣਗੀਆਂ। ਤੇ ਐਤਕੀਂ ਵੀਰ ਜੀ ਲੱਦਣ ਦਾ ਬੜਾ ਔਖਾ, ਲੱਦਣ ਬਹੁਤ ਐਤਕੀਂ ਹੋਇਆ ਵਾ ਸਾਡੇ, ਮੇਰੇ ਤੇ ਜ਼ਿਆਦਾ ਹੀ ਹੋਇਆ ਨਾ। ਤੇ ਮੈਂ ਛੇ ਭੈਣਾਂ ਆਈਆਂ ਵਾ ਪਿੰਡੋਂ, ਤੇ ਗੰਦ ਮਸਾਂ 2-2.5 ਕਿੱਲਿਆਂ 'ਚ ਨਿਕਲਿਆ ਮਸਾਂ ਹੀ। ਤੇ ਗੰਦ ਤੁਹਾਨੂੰ ਪਤਾ ਕਿ ਕੁੜਿਆ ਘੋੜਾ ਘਾਹ ਜਿਹਾ ਬਹੁਤ ਹੋਣ ਡਿਆ ਪਿਆ ਵਾ। ਆਹ ਵੇਖੋ, ਹੁਣ ਇਹ ਪਾਣੀ ਦਾ ਟਾਈਮ ਹੋ ਗਿਆ ਸੀ। ਤੇ ਮੈਂ ਤੇ ਆਪਣੀ ਇੱਕ ਬੀਬੀ ਬੈਠੀ ਇੱਥੇ, ਇੱਕ ਗਰਮੀ ਬਹੁਤ ਜ਼ਿਆਦੀ ਆ, ਤੁਹਾਨੂੰ ਪਤਾ ਕਿ ਹੁੰਮਸ ਜਿਹਾ ਬੜਾ ਹੋਇਆ ਪਿਆ। ਹੁਣ ਆਪਾਂ ਆ ਗਏ ਆ ਭੈਣਾਂ ਨੂੰ ਰੋਟੀ ਖਵਾਉਣ। ਤੇ ਆਹ ਤੁਸੀਂ ਵੇਖ ਲਓ ਰੋਟੀ ਦੀ ਤਿਆਰੀ ਹੋਣ ਡਈ ਆ। ਤੇ ਹੁਣ ਆਪਾਂ ਅੱਜ ਬਣਾਏ ਆਲੂ। ਤੇ ਆਹ ਵੇਖੋ ਹੁਣ ਭੈਣਾਂ ਨੂੰ ਆਪਾਂ ਰੋਟੀ ਖਵਾਉਣ ਲੱਗੇ ਆ, ਨਿੰਬੂ ਦਾ ਅਚਾਰ। ਤੇ ਆਪਾਂ ਮੰਜਾ ਡਾਹ ਤਾ, ਜਦੋਂ ਬੱਤੀ ਖਰਾਬ ਸੀ, ਬੱਤੀ ਤਾਂ ਇਹਨਾਂ ਪੱਖਾ ਲਾ ਦੇਣਾ ਸੀ। ਹੁਣ ਆਪਣੀ ਵਾਰੀ ਆ ਗਈ ਛਕਣ ਦੀ। ਤਾਂ ਆਹ ਵੇਖੋ ਚਿੱਕੜ ਨਾਲ ਵੇਖੋ ਲਿਬੜਿਆ ਜੋ ਮੈਂ। ਤੇ ਚਲੋ ਕਹਿੰਦੇ ਜੱਟ ਦੀ ਜੂਨ ਹੁੰਦੀ ਆ ਬੜੀ ਮਾੜੀ, ਵੇਖੋ ਇੱਦਾਂ ਹੀ ਆ। ਆਪਾਂ ਚਲੋ ਥੱਲੇ ਬਹਿ ਕੇ ਪ੍ਰਸ਼ਾਦਾ ਛਕਣ ਡਏ ਆ। ਤੇ ਕੀ ਕਰ ਸਕਦੇ ਆ, ਕੋਈ ਅੰਦਰ ਆਪਾਂ ਜਾ ਨਹੀਂ ਸਕਦੇ, ਕਿਉਂਕਿ ਤੁਹਾਨੂੰ ਪਤਾ ਮਿੱਟੀ ਵੀ ਲੱਗੀ, ਢੇਰੀਆਂ ਢੂਰੀਆਂ ਸਵੇਰ ਦੇ ਆਪਾਂ ਚੁੱਕਣ ਡਏ ਹਾਂ। ਤੇ ਆਹ ਵੇਖੋ, ਬਾਕੀ ਚਲੋ ਪ੍ਰਸ਼ਾਦਾ ਛਕਣਾ ਵਾ। ਤੇ ਬਾਕੀ ਚਲੋ ਕਹਿੰਦੇ ਜੱਟ ਦੀ ਜੂਨ ਵੇਖੋ, ਮਿੱਟੀ ਨਾਲ ਮਿੱਟੀ ਹੋਣਾ ਪੈਂਦਾ। ਮਿਹਨਤ ਕਰਕੇ ਹੀ ਆਪਾਂ ਫਸਲ ਕੱਢ ਸਕਦੇ ਹਾਂ, ਤੇ ਫੇਰ ਹੀ ਆਪਾਂ ਕੁਝ ਵੱਟਾਂਗੇ, ਤੁਹਾਨੂੰ ਵੀ ਪਤਾ ਹੀ ਆ। ਤੇ ਆਹ ਆਪਾਂ ਆ ਗਏ ਹਾਂ ਇੱਧਰ ਆਪਣੇ ਤੇ ਆਹ ਆਪਾਂ ਚਵੱਚਾ ਸਾਫ਼ ਕੀਤਾ ਸੀ, ਵਿੱਚ ਵਿੱਚ ਪਾਣੀ ਬੜਾ ਖਰਾਬ ਜਿਹਾ ਹੋ ਗਿਆ ਤਾਂ ਪਾਣੀ ਬਾਹਰ ਕੱਢਿਆ ਸੀ। ਤੇ ਹੁਣ ਆਪਾਂ ਇਹਨੂੰ ਸਾਫ਼ ਕਰਕੇ ਤੇ ਪਾਣੀ ਫੇਰ ਭਰਾਂਗੇ। ਆਹ ਬਾਕੀ ਵੇਖ ਸਕਦੇ ਤੁਸੀਂ, ਕਿਉਂਕਿ ਜਾਲਾ ਤੁਹਾਨੂੰ ਪਤਾ ਬੜਾ ਲੱਗ ਜਾਂਦਾ ਚਵੱਚਿਆਂ 'ਚ ਤੇ ਕੀੜੇ ਬੜੇ ਚੱਲ ਜਾਂਦੇ, ਤਾਂ ਕਰਕੇ ਸਫਾਈ ਕਰਕੇ, ਸਫਾਈ ਕਰਤੀ ਚਵੱਚੇ ਦੀ। ਤੇ ਹੁਣ ਸਫਾਈ ਕਰਕੇ ਤੇ ਆਪਣੀ ਇੱਧਰ ਆ ਗੁੱਲਾ ਜਿਹਾ ਠੋਕਾਂਗੇ। ਤੁਹਾਨੂੰ ਪਤਾ ਉੱਦਾਂ ਪਾਣੀ ਨਿਕਲ ਜਾਂਦਾ ਵਾ। ਹਾਂ, ਤੇ ਪਾਣੀ ਹੁਣ ਵੇਖੋ ਆਹ ਆਪਾਂ ਠੋਕਦੇ ਲੱਗੇ ਹਾਂ। ਤੇ ਜਿੰਨਾ ਪਾਣੀ ਨਹੀਂ ਨਿਕਲਦਾ, ਜਿੰਨਾ ਆ ਗਈ ਗੁੱਲਾ ਸੌਖਾ ਕੱਢ ਕੇ ਤੇ ਮੁੜ ਕੇ ਪਾਣੀ ਸੌਖਾ ਨਿਕਲ ਜਾਂਦਾ ਵਾ ਥੱਲੇ। ਤੇ ਤੁਹਾਨੂੰ ਪਤਾ ਉੱਦਾਂ ਪਾਣੀ ਕੱਢਣਾ ਬੜਾ ਔਖਾ ਚਵੱਚੇ ਤੋਂ, ਤਾਂ ਕਰਕੇ। ਤੇ ਬਾਕੀ ਤੁਹਾਨੂੰ ਪਤਾ ਸਫਾਈ ਵੀ ਜ਼ਰੂਰੀ ਆ। ਤੇ ਸਫਾਈ ਨਾ ਕਰੀਏ ਕੀੜੇ ਚੱਲ ਜਾਂਦੇ, ਤੁਹਾਨੂੰ ਪਤਾ ਕਿ ਬੱਚਿਆਂ 'ਚ। ਤਾਂ ਕਰਕੇ ਪਾਣੀ ਆਪਣਾ ਮਹੀਨੇ ਕੁ ਬਾਅਦ, ਹਫ਼ਤੇ ਬਾਅਦ ਸਫਾਈ ਕਰਦਾ ਰਹੇ। ਤਾਂ ਆਪਣੇ ਡੰਗਰ ਅੰਦਰ ਬੱਝੇ। ਆਪਾਂ ਹੁਣ ਮੱਝ ਚੋ ਕੇ ਹਟੇ ਹਾਂ, ਕੱਟੀ ਛੱਡੀ ਆ। ਤੇ ਆਹ ਵੇਖੋ, ਤੇ ਹੁਣ ਆਪਾਂ ਬੰਨ੍ਹਣ ਲੱਗੇ ਕੱਟੀ, ਮੱਝ ਚੋ ਲਈ ਤੇ ਹੁਣ ਆਪਾਂ ਲਾਸਟ 'ਤੇ ਦੁੱਧ ਛੱਡਿਆ ਕੱਟੀ ਨੂੰ, ਹੁਣ ਆਪਾਂ ਕੱਟੀ ਬੰਨ੍ਹਣ ਲੱਗੇ ਹਾਂ। ਤੇ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਕਮੈਂਟ ਤੁਸੀਂ ਘੱਟ ਕਰਦੇ ਜੋ, ਸ਼ੇਅਰ ਅੱਗੇ ਤੋਂ ਅੱਗੇ।